ਤੇ ਬੱਚੇ ਸਕੂਲ ਜਾਂਦੇ ਨੇ, ਸਕੂਲਾਂ ਦੇ ਤੰਗ ਨੇ ਬੰਦੇ, ਬੱਚੇ ਕੋਈ ਬਿਮਾਰ ਹੋ ਰਹੇ ਨੇ ਇੱਥੇ, ਇੰਨੀ ਬਦਬੂ ਹੋ ਰਹੀ ਹੈ ਮਹੱਲੇ ਵਿੱਚ, ਕੋਈ ਸੁਣਦਾ ਹੈ ਨਹੀਂ ਇੱਥੇ। ਪਾਣੀ ਜਿੰਨਾ ਪਾਣੀ ਕਢਾਓ, ਜਲਦੀ ਜਲਦੀ ਸਾਫ਼ ਕਰੋ। ਅੱਜ ਸ਼ਨੀਵਾਰ ਹੈ, ਅੱਜ ਕਹਿੰਦੇ ਵੀ ਛੁੱਟੀ ਹੈ ਜੀ, ਕੱਲ ਫਿਰ ਐਤਵਾਰ ਆ ਕੇ ਛੁੱਟੀ। ਇੱਥੇ ਅੱਧੀ ਨਗਰ ਕਰੂਗਾ ਇੱਥੇ ਮਲਕਾਣਾ ਪੱਤੀ 'ਚ।
ਤੁਸੀਂ ਦੇਖ ਰਹੇ ਹੋ SAMANA HULCHAL NEWS TV। ਅਸੀਂ ਖੜੇ ਇੱਥੇ ਮਲਕਾਣਾ ਪੱਤੀ ਵਿਖੇ। ਮਲਕਾਣਾ ਪੱਤੀ ਵਿਖੇ ਜਿਹੜੇ ਮੁਹੱਲਾ ਵਾਸੀ ਨੇ, ਇੰਨੇ ਕੁ ਦੁਖੀ ਨੇ, ਉਹਨਾਂ ਨੇ ਆਪਣੀ ਦੁੱਖ ਪ੍ਰਗਟ ਕਰਦੇ ਆ ਕਿਹਾ ਕਿ ਵੀ ਅੱਜ 5 ਦਿਨ ਹੋ ਗਏ ਨੇ, ਸੜਕ ਦੇ ਉੱਤੇ ਜਿਹੜਾ ਪਾਣੀ ਖੜਾ ਹੈ, ਇੰਨੀ ਗੰਦੀ ਬਦਬੂ ਮਾਰਦੀ ਹੈ, ਛੋਟੇ ਛੋਟੇ ਬੱਚੇ ਵੀ ਗਿਰਦੇ ਆ ਤੇ ਕੱਲ ਇੱਕ ਵਿਅਕਤੀ ਦੀ ਗਿਰਨ ਕਰਕੇ ਉਹਦੀ ਲੱਤ ਵੀ ਫ੍ਰੈਕਚਰ ਹੋ ਗਈ। ਇੰਨਾ ਕੁਝ ਵਾਪਰਨ ਤੋਂ ਬਾਅਦ ਵੀ ਨਗਰ ਕੌਂਸਲ ਦੇ ਜਿਹੜੇ ਅਧਿਕਾਰੀ ਨੇ, ਉਹਨਾਂ ਨੇ ਹਾਲੇ ਤੱਕ ਆ ਕੇ ਕੋਈ ਸਾਰ ਨਹੀਂ ਲਈ। ਜੇ ਆਉਂਦੇ ਨੇ ਤਾਂ ਮਾੜਾ ਮੋਟਾ ਡੱਕਾ ਡੁੱਕਾ ਜਾਂ ਬਾਂਸ ਬੂਸ ਡੰਡਾ ਡੁੰਡਾ ਜਾਂ ਮਾਰ ਕੇ ਚਲੇ ਜਾਂਦੇ ਨੇ। ਉਹਨਾਂ ਦਾ ਕਹਿਣਾ ਹੈ ਕਿ ਵੀ ਜਿਹੜੀ ਤੁਸੀਂ 5 ਦਿਨ ਤੋਂ ਇਹ ਪਾਣੀ ਦੀ ਨਿਕਾਸੀ ਨਾ ਹੋਣ ਕਰਕੇ ਬਿਮਾਰੀਆਂ ਫੈਲਣ ਦਾ ਡਰ ਬਣਿਆ ਹੋਇਆ ਹੈ ਤੇ ਇੱਥੇ ਜਿਹੜੀ ਨਿਕਾਸੀ ਨਾ ਹੋਣ ਕਰਕੇ ਛੋਟੇ ਛੋਟੇ ਬੱਚੇ ਵੀ ਗਿਰਦੇ ਨੇ ਤੇ ਉਹਨਾਂ ਨੇ ਮਹੱਲਾ ਵਾਸੀਆਂ ਨੇ ਦੱਸਿਆ ਕਿ ਕੱਲ ਇਸ ਪਾਣੀ ਦੇ ਵਿੱਚ ਸੱਪ ਵੀ ਨਜ਼ਰ ਆਏ ਨੇ। ਉਹਨਾਂ ਕਿਹਾ ਕੋਈ ਵੱਡਾ ਹਾਦਸਾ ਵਾਪਰਨ ਤੋਂ ਪਹਿਲਾਂ ਪਹਿਲਾਂ ਇਸ ਪਾਣੀ ਦੀ ਨਿਕਾਸੀ ਦਾ ਪ੍ਰਬੰਧ ਕੀਤਾ ਜਾਵੇ, ਜਿਹੜਾ ਕਿ ਵੀ ਇੱਕ ਹਫ਼ਤੇ ਦਾ ਟਾਈਮ ਹੋ ਚੁੱਕਿਆ ਕਿ ਵੀ ਇਹਦੇ ਵੱਲ ਕੋਈ ਪ੍ਰਸ਼ਾਸਨ ਦਾ ਅਧਿਕਾਰੀ ਧਿਆਨ ਨਹੀਂ ਦੇ ਰਿਹਾ। ਉਹਨਾਂ ਨੇ ਐਮਸੀ ਸਾਹਿਬ ਜਿਹੜੇ ਮਹੱਲੇ ਦੇ ਐਮਸੀ ਨੇ, ਉਹਨਾਂ ਨੂੰ ਵੀ ਬੇਨਤੀ ਕੀਤੀ ਕਿ ਆ ਕੇ ਇੱਧਰ ਮਹੱਲੇ ਦੇ ਵਿੱਚ ਨਿਗਾਹ ਮਾਰੋ ਤੇ ਜਿਹੜਾ ਇਹ ਪਾਣੀ ਦਾ ਨਿਕਾਸ ਹੈ, ਇਹਨੂੰ ਪਾਣੀ ਨੂੰ ਚਲਦਾ ਕੀਤਾ ਜਾਵੇ। ਉਹਨਾਂ ਨੇ ਕਿਹਾ ਕਿ ਜਦੋਂ ਦੁਪਹਿਰ ਦੇ ਟਾਈਮ ਦੇ ਵਿੱਚ ਟੂਟੀਆਂ ਦਾ ਮੋਟਰ ਦਾ ਚੱਲਣ ਦਾ ਟਾਈਮ ਹੋ ਜਾਂਦਾ ਹੈ, ਤਾਂ ਇਹ ਪਾਣੀ ਜਿੱਥੇ ਹੁਣ ਖੜਿਆ, ਇਹ ਪਾਣੀ ਵੀ ਦੂਰ ਦੂਰ ਤੱਕ ਫੈਲ ਜਾਂਦਾ ਹੈ ਤੇ ਇਹਦੇ ਕਰਕੇ ਮੱਛਰ ਵੀ ਗੰਦੇ ਪੈਦਾ ਹੋ ਰਹੇ ਨੇ ਤੇ ਬਿਮਾਰੀਆਂ ਵੀ ਫੈਲਣ ਦਾ ਪੂਰਾ ਪੂਰਾ ਡਰ ਬਣਿਆ ਪਿਆ। ਉਹ ਬਿਮਾਰੀਆਂ ਫੈਲਣ ਤੋਂ ਪਹਿਲਾਂ ਪਹਿਲਾਂ ਇਸ ਪਾਣੀ ਦੀ ਨਿਕਾਸੀ ਦਾ ਕੋਈ ਨਾ ਕੋਈ ਹੱਲ ਕੀਤਾ ਜਾਵੇ ਤਾਂ ਜੋ ਕੋਈ ਹੋਰ ਬਿਮਾਰੀ ਕੋਈ ਨਾ ਲੱਗੇ। ਦੇਖਦੇ ਹਾਂ ਹੁਣ ਇਸ ਪਾਸੇ ਪ੍ਰਸ਼ਾਸਨ ਦੇ ਅਧਿਕਾਰੀ ਕਿੰਨਾ ਕੁ ਧਿਆਨ ਦਿੰਦੇ ਨੇ, ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ। ਕੈਮਰਾਮੈਨ ਕੁਲਵਿੰਦਰ ਸਿੰਘ ਦੇ ਨਾਲ ਪ੍ਰੇਮ ਵਧਵਾ ਦੀ ਰਿਪੋਰਟ। ਨਾਮ?
ਓਮ ਪ੍ਰਕਾਸ਼ ਜੀ।
ਓਮ ਪ੍ਰਕਾਸ਼ ਜੀ ਨੇ ਜੀ।
ਅਸੀਂ ਇਹ ਕਹਿਣਾ ਚਾਹੁੰਦੇ ਹਾਂ ਕਿ ਇੱਥੇ 5 ਦਿਨ ਹੋ ਗਏ ਪੂਰੇ ਜੀ, ਅੱਜ ਰੋਜ਼ ਪਾਣੀ ਖੜ ਜਾਂਦਾ ਆ ਕੇ ਜੀ। ਜੇ ਰਾਤ ਨੂੰ ਸੀਵਰੇਜ ਬੰਦ ਪਏ ਨੇ ਜੀ, ਜੇ ਰਾਤ ਨੂੰ ਜੇ ਟੂਟੀਆਂ ਚੱਲਦੀਆਂ ਨੇ, ਫੁੱਲ ਹੋ ਜਾਂਦੇ ਨੇ, ਪੂਰਾ ਕਲੋਨੀ ਫੁੱਲ ਹੋ ਜਾਂਦੀ ਹੈ ਪਾਣੀ ਦੀ। ਸਵੇਰੇ ਰਾਤ ਨੂੰ ਫਿਰ ਨਿਕਲਦਾ, ਸਵੇਰੇ ਫਿਰ ਟੂਟੀ ਚੱਲਦੀ ਹੈ, ਫਿਰ ਭਰ ਭਰ ਜਾਂਦਾ ਜੀ। ਉਹ 2 ਵਜੇ ਫਿਰ ਹੁਣ ਟੂਟੀ ਆਉਣ ਵਾਲੀ ਹੈ, ਫਿਰ ਭਰ ਜੂਗਾ ਬਿਲਕੁਲ ਹੀ। ਇਹ ਤਾਂ ਕਿੰਨੀ ਵਾਰੀ ਕੇਸ ਕੰਪਲੇਂਟਾਂ ਲਿਖਾਤੀਆਂ, ਕਿੰਨੇ ਆਏ ਦੇਖ ਕੇ ਚਲੇ ਜਾਂਦੇ ਨੇ ਤੇ ਕੋਈ ਪਾਣੀ ਨਹੀਂ ਹੱਲ ਨਹੀਂ ਕੱਢਿਆ ਕਿਸੇ ਨੇ ਪਾਣੀ ਦੇ ਜੀ।
ਜਿਹੜਾ ਓਮ ਪ੍ਰਕਾਸ਼ ਜੀ ਤੁਸੀਂ ਨੇ ਇਹ ਦੱਸਿਆ ਪਾਣੀ ਵਾਲਾ ਜਿਹੜਾ ਗੰਦਾ ਪਾਣੀ ਸੜਕਾਂ ਤੇ ਘੁੰਮ ਰਿਹਾ, ਬਿਮਾਰੀ ਫੈਲਣ ਦਾ, ਮੱਛਰ ਫੈਲਣਗੇ, ਸਭ ਕੁਝ ਕਿ ਵੀ ਜਿਹੜਾ ਨਰਕ ਦਾ ਮੰਜ਼ਰ, ਅੱਜ ਕਿੰਨੇ ਦਿਨ ਹੋ ਗਏ ਇਸ ਨੂੰ?
ਮੁਸ਼ਕਲ ਮੱਛਰ ਵੀ, ਜਵਾਕ ਵੀ। ਅੱਜ 5 ਦਿਨ ਹੋ ਗਏ ਪੂਰੇ ਜੀ ਇਹਨੂੰ।
ਇਹਨੂੰ 5 ਦਿਨ ਹੋ ਗਏ। ਕੋਈ ਪ੍ਰਸ਼ਾਸਨ ਦੇ ਅਧਿਕਾਰੀ ਪਹੁੰਚੇ ਇੱਥੇ ਕੋਈ?
5 ਦਿਨ ਹੋ ਗਏ। ਪਹੁੰਚੇ ਨੇ, ਬਸ ਦੇਖ ਕੇ ਮਾੜਾ ਛੋਟੀ ਛਾਟੀਆਂ ਮਾਰ ਕੇ ਚਲੇ ਜਾਂਦੇ ਨੇ ਬਸ, ਫਿਰ ਮੁੜ ਕੇ ਫਿਰ ਨਹੀਂ ਆਉਂਦੇ ਉਹ।
ਕਿ ਵੀ ਹੱਲ ਕੋਈ ਨਹੀਂ ਕਰ ਰਹੇ?
ਹੱਲ ਕੋਈ ਨਹੀਂ ਉਹਨਾਂ ਨੂੰ ਨਿਕਲਿਆ। ਤਾਂ ਜਵਾਕ ਸਕੂਲ ਜਾਣ ਤੋਂ ਹੀ ਤੰਗ ਨੇ ਤੋਂ ਉਹ ਚਾਹੇ ਲੰਘਦੇ ਨੇ, ਉਹ ਵੀ ਲੰਘ ਸਕਦੇ, ਇੰਨੇ ਜਵਾਕ ਵੀ ਢਿੱਲੇ ਹੋ ਰਹੇ ਵਿਚਾਰੇ ਨੇ।
ਦੁਕਾਨਾਂ ਤੋਂ ਸੌਦਾ ਲੈਣ ਵਾਸਤੇ ਆਉਂਦੇ ਛੋਟੇ ਬੱਚੇ, ਉਹ ਵੀ ਗਿਰਦੇ ਨੇ ਪਾਣੀ ਦੇ ਵਿੱਚ। ਔਰ ਇੱਕ ਸਾਹਮਣੇ ਹੁੰਦਾ ਬਾਈ, ਉਹਦਾ ਵੀ ਕੱਲ ਪੈਰ ਤਿਲਸ ਗਿਆ, ਪੈਰ ਤਿਲਸ ਗਿਆ, ਉਹਦਾ ਪੈਰ ਟੁੱਟ ਗਿਆ ਇੱਕ ਜੀ, ਤੇ ਪਾਣੀ ਦੇ ਕਾਰਨ।
ਇਹ ਜਿਹੜੇ ਨਾਲ ਘਰ ਦੇ
ਸਾਹਮਣੇ ਘਰ ਹੀ, ਹਾਂ ਜੀ ਉਹ। ਤੇ ਬੱਚੇ ਸਕੂਲ ਜਾਂਦੇ ਨੇ, ਸਕੂਲਾਂ ਦੇ ਤੰਗ ਨੇ ਬੰਦੇ, ਬੱਚੇ ਕੋਈ ਬਿਮਾਰ ਹੋ ਰਹੇ ਨੇ ਇੱਥੇ, ਇੰਨੀ ਬਦਬੂ ਹੋ ਰਹੀ ਹੈ ਮਹੱਲੇ ਦੇ ਵਿੱਚ, ਕੋਈ ਸੁਣਦਾ ਹੈ ਨਹੀਂ ਇੱਥੇ ਪਾਣੀ। ਇੰਨਾ ਪਾਣੀ ਕਢਾਓ, ਜਲਦੀ ਜਲਦੀ ਸਾਫ਼ ਕਰੋ। ਅੱਜ ਸ਼ਨੀਵਾਰ ਹੈ, ਅੱਜ ਕਹਿੰਦੇ ਵੀ ਛੁੱਟੀ ਹੈ ਜੀ, ਕੱਲ ਫਿਰ ਐਤਵਾਰ ਆ ਕੇ ਛੁੱਟੀ, ਇੱਥੇ ਅੱਧੀ ਨਗਰ ਨਰਕ ਰਹੂਗਾ ਇੱਥੇ ਮਲਕਾਨਾ ਬੱਤੀ 'ਚ। ਤੇ ਮੱਛਰ ਫੈਲਣ ਦਾ ਡਰ ਔਰ ਬਿਮਾਰੀ ਦਾ ਪੂਰਾ ਡਰ ਇਸ ਟਾਈਮ ਜੀ ਬੱਚਿਆਂ ਨੂੰ। ਬੱਚੇ ਵੀ ਬੜੀ ਮੁਸ਼ਕਲ ਨਾਲ ਸਕੂਲ ਜਾ ਰਹੇ ਨੇ। ਆ ਸੱਪ ਵੀ ਕੱਲ ਦੇਖਿਆ, ਸੱਪ ਵੀ ਦੇਖਿਆ ਸ਼ਾਮ ਨੂੰ। ਸੱਪ ਦੇਖਿਆ, ਜੇ ਮੋਟਰਸਾਈਕਲ ਆ ਗਿਆ, ਸੱਪ ਭੱਜ ਗਿਆ ਵਿੱਚ। ਸੱਪ ਦਾ ਕੋਈ ਪਤਾ ਨਹੀਂ ਕਿਸ ਟਾਈਮ ਸੱਪ ਹਾਂ, ਸੱਪ ਵੀ ਸੀਗਾ ਇਸ ਪਾਣੀ ਦੇ ਅੰਦਰ ਹੀ।
ਕਿ ਵੀ ਇਸ ਪਾਣੀ ਦੇ ਵਿੱਚ ਸੱਪ ਵੀ ਸੀ?
ਮੀਂਹ ਪੈਂਦੇ ਮਾੜਾ ਮਾੜਾ ਉਰੇ ਪਾਣੀ ਪਾਣੀ ਹੋ ਜਾਂਦਾ।
ਕਾਕਾ ਜੀ, ਤੁਹਾਡਾ ਨਾਮ?
ਅਜੇ ਕੁਮਾਰ ਹੈ ਜੀ।
ਅਜੇ, ਕੀ ਕਹਿਣਾ ਚਾਹੁੰਦੇ ਹੋ?
ਕਹਿਣਾ ਚਾਹੁੰਦੇ ਤੇ ਜਦੋਂ ਵੀ ਮੀਂਹ ਪੈਂਦਾ ਜੀ, ਪਾਣੀ ਪਾਣੀ ਹੋ ਜਾਂਦਾ ਜੀ ਉਰੇ। ਹਫਤਾ ਹਫਤਾ, ਦੋ ਦੋ ਹਫਤੇ ਪਾਣੀ ਨਿਕਲਦਾ ਜੀ ਉਰੋਂ। ਆਉਣ ਜਾਣ ਨੂੰ ਮੁਸ਼ਕਿਲ ਹੋ ਜਾਂਦੀ ਹੈ। ਜਵਾਕ ਸਕੂਲਾਂ ਜਾਂਦੇ ਨੇ, ਦੁਕਾਨਾਂ ਹੈਗੀਆਂ ਨੇ, ਜਵਾਕ ਸੌਦਾ ਲੈਣ ਆਉਂਦੇ ਨੇ ਜਵਾਕ ਉਰੇ, ਬਹੁਤ ਮੁਸ਼ਕਿਲ ਹੈ ਜੀ ਕੰਮ ਜੀ।
ਮੀਂਹ ਵੀ ਨਹੀਂ ਪਿਆ।
ਸੜਕ ਵੀ ਨਹੀਂ ਬਣੀ ਅਜੇ ਤੱਕ, ਸੜਕ ਵੀ ਟੁੱਟੀ ਪਈ ਹੈ ਕੁਛ ਇਹਦੇ ਕਰਕੇ। ਸੀਵਰੇਜ ਅੱਗੋਂ ਬਲੋਕ ਪਏ ਨੇ ਜੀ ਸਾਰੇ, ਪਾਣੀ ਨਾ ਅੱਗੇ ਕਨਫਰਮ ਹੋ ਰਿਹਾ, ਪਿੱਛੇ ਹੀ ਆ ਜਾਂਦਾ ਸਾਰਾ। ਇੱਕ ਤਾਂ ਜੀ ਆ ਪੁਲੀ ਕਰਕੇ ਪਾਣੀ ਥੱਲੇ ਰਹਿ ਜਾਂਦਾ ਜੀ।
ਨੀਵਾਂ ਥਾਂ ਹੈ।
ਨੀਵਾਂ ਥਾਂ ਹੈ ਜੀ, ਉਹਦੇ ਕਰਕੇ ਪਾਣੀ ਥੱਲੇ ਰਹਿ ਜਾਂਦਾ ਹੈ।
ਜੀ।
ਇੱਕ ਪ੍ਰਸ਼ਾਸਨ ਨੂੰ ਬੇਨਤੀ ਹੱਥ ਜੋੜ ਕੇ ਕਿ ਇਸ ਦਾ ਜਲਦੀ ਤੋਂ ਹੱਲ ਕੀਤਾ ਜਾਵੇ, ਤਾਂ ਕਿ ਅੱਗੇ ਤੋਂ ਕਿਸੇ ਦਾ ਨੁਕਸਾਨ ਨਾ ਹੋਵੇ, ਬਿਮਾਰੀਆਂ ਦਾ, ਜਾਨੀ ਨੁਕਸਾਨ ਨਾ ਹੋਵੇ ਕਿਸੇ ਦਾ ਜੀ।
ਰੋਕ ਕੇ 5 ਦਿਨ ਹੋ ਗਏ, बहुत दुखी है दुनिया, इतनी दुखी है। मच्छर, बीमारी, कई किस्म के रोग निकल रहे हैं ਇੱਥੋਂ। पानी देख के आप देख के हैरान हो जाएंगे। यहाँ कोई आने वाला नहीं, देखने वाला नहीं गरीबों को। बहुत दुखी है सारे। ਆਕੇ ਬੇਨਤੀ ਕੀਤੀ ਜਾਂਦੀ ਹੈ ਕਿ ਇੱਥੇ ਆ ਕੇ ਦੇਖੋ और हमारा सुनवाई करो। मच्छर, मलेरिया, पता नहीं क्या क्या बीमारी इकट्ठी हो रही है। ਸੱਪ, ਇੱਕ ਮੱਛਰ, क्या बीमारी, कई किस्म के बीमारी निकल रहे हैं। 5 दिन हो गए, लगा रात दिन हम पानी में से निकलना पड़ता है। हमारे को बहुत दुखी है। कृपा करके आप इधर आके देख के हमारा हल निकाला जाए।
ਬਾਈ, ਤੁਹਾਡਾ ਨਾਮ?
ਜਤਿੰਦਰ ਜੀ।
ਕੀ ਕਹਿਣਾ ਚਾਹੁੰਦੇ ਹੋ?
ਕਹਿਣਾ ਚਾਹੁੰਦਾ ਜੀ, ਮੇਰੇ ਘਰ ਦੇ ਅੱਗੇ ਅੱਜ 5 ਦਿਨ ਹੋ ਗਏ ਆ ਪਾਣੀ ਖੜੇ ਨੂੰ। ਅਸੀਂ ਲੋਕਾਂ ਦੇ ਕੋਠਿਆਂ ਤੋਂ ਟੱਪ ਕੇ ਜਾਂਦੇ ਹਾਂ ਆਪਣੇ ਘਰੇ, ਬੱਚੇ ਵੀ, ਸੌਦਾ, ਕੋਈ ਚੀਜ਼, ਮੋਟਰਸਾਈਕਲ ਖੜਾਣੀ ਹੈ, ਅਸੀਂ ਕਿਸੇ ਦੇ ਘਰੇ ਖੜਾ ਕੇ ਆਉਂਦੇ ਹਾਂ। ਮੇਰੇ ਘਰ ਦੇ ਅੱਗੇ ਹੀ ਸੀਵਰੇਜ ਦਾ ਢੱਕਣ ਹੈ, ਜਦੋਂ ਆ ਪਾਣੀ ਓਵਰਫਲੋ ਹੋ ਜਾਂਦਾ, ਢੱਕਣ ਉੱਪਰ ਆ ਜਾਂਦਾ। ਇਹਦੇ ਵਿੱਚ ਕੋਈ ਵੀ ਗਿਰ ਸਕਦਾ, ਬੱਚਾ ਵੀ ਗਿਰ ਸਕਦਾ, ਮੋਟਰਸਾਈਕਲ ਵਾਲਾ ਵੀ, ਸਾਈਕਲ ਵਾਲਾ ਵੀ। ਜੇ ਕੱਲ੍ਹ ਨੂੰ ਕੋਈ ਜਾਨੀ ਮਾਨੀ ਨੁਕਸਾਨ ਹੋ ਗਿਆ ਤਾਂ ਪ੍ਰਸ਼ਾਸਨ ਜ਼ਿੰਮੇਵਾਰ ਹੈ। ਇਹਦਾ ਮਸਲਾ ਜਲਦੀ ਤੋਂ ਜਲਦੀ ਪਾਣੀ ਦਾ ਹੱਲ ਕੀਤਾ ਜਾਵੇ। ਧੰਨਵਾਦ। ਇਸ ਪਾਣੀ ਦੇ ਵਿੱਚ ਸੀਵਰੇਜ ਦਾ ਢੱਕਣ ਆਪਣੇ ਆਪ ਓਵਰਫਲੋ ਨਾਲ ਖੁੱਲ੍ਹ ਜਾਂਦਾ ਹੈ। ਜੇ ਕੱਲ੍ਹ ਨੂੰ ਕੋਈ ਵੱਡਾ ਹਾਦਸਾ ਹੋ ਗਿਆ, ਇਸ ਤੋਂ ਪਹਿਲਾਂ ਹੀ ਵੀਰ ਜੀ ਇਸ ਦਾ ਹੱਲ ਕਰਿਆ ਜਾਵੇ, ਨਹੀਂ ਤਾਂ ਪ੍ਰਸ਼ਾਸਨ ਆ ਕੇ ਦੇਖੇ ਵੀ ਇਹਦੇ ਜ਼ਿੰਮੇਵਾਰ ਪ੍ਰਸ਼ਾਸਨ ਹੋਏਗਾ, ਜਨਤਾ ਨਹੀਂ। ਧੰਨਵਾਦ।
ਧੰਨਵਾਦ।
ਕੋਈ ਗੱਲ ਨਹੀਂ, ਸਾਡੇ ਨਾਲ ਮੈਂ ਤੇ ਮੇਰੇ ਨਾਲ।
ਅਖਬਾਰ 'ਚ ਵੀ ਆਏਗਾ ਇਹ, ਫ੍ਰੀ ਟੀਵੀ ਹੈ, ਇਸ 'ਚ ਵੀ ਆਊਗਾ।
ਜਿਹੜੇ ਲੋਕ ਜਿਹੜਾ ਜਿੰਨੇ ਦੇ ਰੁੱਕੇ ਗਏ ਨਾ, ਬੜੀ ਬਰਬਾਦੀ ਕਰਤੀ। ਸੀਵਰੇਜ ਦੇ ਕੰਮ ਚਾਹੇ ਕਮਾਏ ਨਹੀਂ। ਸਾਡੇ ਪਾਣੀ ਘੱਟ ਆ ਹੁਣ ਥੋੜੇ ਬਾੜੀਆਂ ਦੁਪਹਿਰੇ ਦੁਪਹਿਰੇ ਇਹਦਾ ਹਾਲੇ ਥੋੜਾ ਜਿਹਾ ਹੈ। ਜਦੋਂ ਤੁਸੀਂ ਵਿੱਚ ਗੋਡੇ ਗੋਡੇ ਪਾਣੀ ਕੱਢਦੇ ਰਹੇ ਆ ਮੋਟਰਾਂ ਲਾ ਲਾ ਕੇ, ਸਾਡੇ ਮੂੰਹ 'ਚ ਪਾਣੀ ਜਾਂਦਾ ਰਿਹਾ ਨਾ ਲਾਈਟ ਹੁੰਦਾ।
ਇੰਜਨ ਦਿਖਾ, ਇੰਜਨ ਆ ਗਿਆ ਇੰਜਨ।
ਕਿੱਥੇ ਕਹਿੰਦੇ ਆ ਇੱਕ ਦੋ ਤੋੜ ਲਈ ਆ ਪਾਣੀ।
ਇਧਰ ਆ ਜਾ।
ਹੁਣ ਇੱਕ ਵਾਰੀ ਬਣਿਆ ਸੀ।